ਜਨਾਨੀਆਂ ਨੇ ਬੰਦੇ ਮਰਵਾਉਣੇ ਇਹਨਾਂ ਦੂਰ ਜਾ। ਬੰਦੇ ਵੀ ਇਹਨਾਂ ਨੂੰ ਚੌਲਾਂ ਦੇ ਬੰਦੇ ਮਰਵਾ ਦੇਣੇ ਸਾਡੇ ਨਾਲ ਹੀ ਫੇਰ। ਆਹੋ ਆਹੋ, ਲਿਆ ਸੀ ਤਾਂ ਤੂੰ
ਧਾਰੀਵਾਲ ਕਲੇਰ। ਭਾਜੀ, ਇਹ ਅਸੀਂ ਚਰਚ ਲਾਗੇ ਡੱਕਦੇ ਹਾਂ ਇਹਨਾਂ ਨੂੰ ਵੀ ਤੇ ਸਾਡੀਆਂ ਕੁੜੀਆਂ ਆਈ ਆ ਕਿ ਚਰਚ ਜਾਂਦੀਆਂ ਤੇ ਤੁਸੀਂ ਨਾ ਏਦਾਂ ਕਰੋ। ਨਾਲੇ ਇਹ ਸਮਾਨ ਵੇਚਦੇ, ਨਾਲੇ ਇਹਨਾਂ ਨੇ ਸਾਡੇ ਤਾਂ ਤਾਂ ਹਲਮਾ ਇਹੋ ਜਿਹਾ ਕੀਤਾ ਇਹਨਾਂ ਨੇ। ਤੇ ਸਾਡੇ ਘਰ ਆਣ ਕੇ, ਸਾਡੇ ਘਰ ਕੋਈ ਨਹੀਂ ਹੋ, ਤੇ ਇਹਨਾਂ ਨੇ ਸਾਡੇ ਘਰ ਆਣ ਕੇ ਤੇ ਸਾਡਾ ਘਰ ਦਾ ਹੀ ਸਾਰੀ ਬਰਬਾਦੀ ਕੀਤੀ ਇਹਨਾਂ ਨੇ। ਨਾਲੇ ਮੇਰਾ ਦਸ ਹਜ਼ਾਰ ਰੁਪਈਆ ਪਿਆ, ਉਹ ਵੀ ਅਲਮਾਰੀ ਚੋਂ ਕੱਢ ਕੇ ਗਏ। ਬਹੁਤ ਜ਼ਿਆਦਾ ਸਾਰੇ ਘਰ ਦੀ ਕੀਤੀ ਭਾਜੀ ਇਹਨਾਂ ਨੇ, ਬਹੁਤ ਜ਼ਿਆਦਾ ਭਾਜੀ। ਹਾਂਜੀ, ਡੇਢ ਕੁ ਲੱਖ ਦਾ ਹੈ। ਹੁਣ ਤੇ ਭਾਜੀ ਇਹੀ ਸਾਨੂੰ ਬਸ ਸਾਫ਼ ਚਾਹੀਦਾ ਇਹਨਾਂ ਦਾ।
ਹਾਂਜੀ ਸਰ, ਮੇਰਾ ਨਾਮ ਰਮੇਸ਼ ਆ, ਸਨ of Jeeta, ਪਿੰਡ ਧਾਰੀਵਾਲ ਕਲੇਰ ਆ। ਸਰ, ਮਾਮਲਾ ਇਹ ਆ ਵੀ ਇਹ ਜਿਹੜੇ ਜਿਨ੍ਹਾਂ ਨੇ ਵੀ ਗੁੰਡਾਗਰਦੀ ਕੀਤੀ ਆ ਨਾ, ਇਹਨਾਂ ਨੂੰ ਚਰਚ ਤੋਂ ਬੜੀ ਵਾਰੀ ਡੱਕਿਆ। ਸਾਡੇ ਨਾਲ ਹੀ ਚਰਚ ਆ, ਸਾਡੀਆਂ ਕੁੜੀਆਂ ਸ਼ਾਮ ਨੂੰ ਰੋਜ਼ ਉੱਥੇ ਪ੍ਰਾਰਥਨਾ ਵਾਸਤੇ ਜਾਂਦੀਆਂ ਸੀ ਤੇ ਜਿੰਨੇ ਮੁੰਡੇ ਆ ਸਮੈਕ ਪੀ ਕੇ ਤੇ ਕੁੜੀਆਂ ਨੂੰ ਵੀ ਗਲਤ ਮਲਤ ਇਹਨਾਂ ਨੇ ਲਫ਼ਜ਼ ਕਹਿੰਦੇ ਸੀ, ਤੇ ਇਸ ਕਰਕੇ ਇਹਨਾਂ ਨੂੰ ਦੋ ਤਿੰਨ ਵਾਰੀ ਡੱਕ ਕੇ ਪੰਚਾਇਤ ਵਿੱਚ ਵੀ ਗੱਲ ਕੀਤੀ ਸੀ। ਪੰਚਾਇਤ ਨੇ ਇਹਨਾਂ ਨੂੰ ਦੋ ਤਿੰਨ ਵਾਰੀ ਝਿੜਕਿਆ ਵੀ, ਪਰ ਉਸੇ ਰੰਜਿਸ਼ ਨੂੰ ਇਹਨਾਂ ਨੇ ਅੱਗੇ ਵਧਾਉਂਦੇ ਹੋਏ ਘਰ ਤੇ ਹਮਲਾ ਕੀਤਾ ਇਹਨਾਂ ਨੇ ਸਾਰਾ।
ਕਿੰਨਾ ਕੁ ਨੁਕਸਾਨ ਕਰ ਦਿੱਤਾ?
ਨੁਕਸਾਨ ਵੇਖੋ ਤੁਸੀਂ, ਸਾਰਾ ਕੁਝ ਵੇਖ ਲਿਆ ਵਾ। ਜਿੱਡਾ ਵੱਡਾ ਨੁਕਸਾਨ ਤੇ ਕੀਤਾ ਹੀ ਕੀਤਾ, ਜਿਹੜੀ ਬੇਅਦਬੀ ਇਹਨਾਂ ਨੇ ਔਰਤਾਂ ਦੀ ਕੀਤੀ ਹੈ ਨਾ, ਜਿਹੜੇ ਔਰਤਾਂ ਦੇ ਕੱਪੜੇ ਪਾੜੇ, ਉਹਨਾਂ ਦੇ ਨਾਲ ਇਹਨਾਂ ਨੇ ਪਤਾ ਨਹੀਂ ਕੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਭ ਤੋਂ ਵੱਡਾ ਗੁਨਾਹ ਇਹਨਾਂ ਦਾ ਇਹੋ ਹੀ ਹੈ, ਇਹਨਾਂ ਨੇ ਬਹੁਤ ਕੀਤਾ। ਇਹਦੇ ਵਿੱਚ ਇਹਨਾਂ ਦੀ ਫਰਿੱਜ ਭੰਨ ਦਿੱਤੀ ਹੈ, ਟੀਵੀ ਭੰਨ ਦਿੱਤਾ, ਅਲਮਾਰੀਆਂ ਵੱਢ ਦਿੱਤੀਆਂ ਦਾਤਰਾਂ ਦੇ ਨਾਲ। ਜਿੰਨਾ ਵੀ ਇਹਨਾਂ ਦੇ ਗੇਟ ਆ, ਟੈਂਕੀਆਂ, ਟੂਟੀਆਂ ਤੱਕ ਨਹੀਂ ਕੁਝ ਰਹਿਣ ਦਿੱਤਾ ਇਹਨਾਂ ਨੇ। ਮੰਗ ਇਹੋ ਹੀ ਹੈ ਜੀ, ਸਰਕਾਰ ਤੋਂ ਇਨਸਾਫ ਚਾਹੁੰਦੇ ਆਪਾਂ। ਪੁਲਿਸ ਨੇ ਬਹੁਤ ਸਾਥ ਦਿੱਤਾ, ਜਿਨ੍ਹਾਂ ਨੇ ਔਨ the spot action ਲੈ ਕੇ, ਮੁਖਤਾਰ ਐਸਐਸ ਮੁਖਤਾਰ ਜੀ ਨੇ ਬੜੇ ਵੱਡਾ ਐਕਸ਼ਨ ਲੈ ਕੇ ਇਹਨਾਂ ਨੂੰ ਸੱਤਾਂ ਅੱਠਾਂ ਜਾਣਿਆਂ ਨੂੰ ਫੜ ਕੇ ਅੰਦਰ ਕੀਤਾ। ਹੁਣ ਮੰਗ ਕਰਦੇ ਵੀ ਜਿੰਨੇ ਵੀ ਦੋਸ਼ੀ ਰਹਿੰਦੇ ਆ, ਉਹ ਅੱਜ ਵੀ ਧਮਕੀਆਂ ਦੇਣ ਡੇ ਆ ਵੀ ਜਿਹੜਾ ਰਹਿ ਗਿਆ ਹੁਣ ਵੱਢਣ ਵਾਲਾ ਉਹਨੂੰ ਵੱਢਣਾ ਵਾ। ਜਿਹੜੇ ਪੰਜ ਛੇ ਦੋਸ਼ੀ ਰਹਿ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਲਾਭ ਸਿੰਘ ਜਿਹੜਾ ਵਾ ਮੁੱਖ ਦੋਸ਼ੀ ਉਹ ਆ, ਕਿਉਂਕਿ ਉਹਨੇ ਹੀ ਸਾਰਾ ਕੁਝ ਇਹਨਾਂ ਕੋਲ ਕਰਵਾਇਆ।
ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਵਲੈਤ ਮਸੀਹ ਬੰਟੀ ਹੈ, ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਕੋਆਰਡੀਨੇਟਰ ਹਾਂ।
ਅੱਜ ਪਿੰਡ ਧਾਰੀਵਾਲ ਕਲੇਰ ਦੇ ਵਿੱਚ ਮੈਂ ਆਪਣੇ ਸਾਥੀਆਂ ਦੇ ਨਾਲ ਪਹੁੰਚਿਆ ਹਾਂ। ਇੱਥੇ ਕੱਲ ਇੱਕ ਬਹੁਤ ਵੱਡਾ ਗੁੰਡਾਗਰਦੀ ਦਾ ਨਾਚ ਹੋਇਆ ਵਾ ਔਰ ਕੁਝ ਇਸੇ ਪਿੰਡ ਦੇ ਵਾਸੀ ਨੇ ਜਿਹੜੇ ਕਿ ਪਿਛਲੇ ਸਮੇਂ ਦੇ ਵਿੱਚ ਚਰਚ ਦੇ ਸਾਹਮਣੇ ਖੜੇ ਹੋ ਕੇ ਜਿਹੜੇ ਉੱਥੇ ਸਾਡੇ ਅ, ਚਰਚ ਨੂੰ ਮੰਨਣ ਵਾਲੀ ਸੰਗਤ ਸੀ, ਲੜਕੀਆਂ ਨੂੰ ਦੇਖ ਕੇ ਛੀਟਾ ਕਸੀ ਕਰਦੇ ਸੀ, ਉਹਨਾਂ ਨੂੰ ਇਹਦੇ ਕਰਕੇ ਇਸ ਪਰਿਵਾਰ ਦੇ ਵੱਲੋਂ, ਇਸ ਪਰਿਵਾਰ ਦੇ ਮੁਖੀਆਂ ਵੱਲੋਂ ਰੋਕਿਆ ਗਿਆ ਕਿ ਧਾਰਮਿਕ ਸਥਾਨ ਆ, ਜਿਹਦੇ ਕਰਕੇ ਇਹ ਚੀਜ਼ਾਂ ਨਹੀਂ ਚਾਹੀਦੀਆਂ। ਇਹ ਕਿਸੇ ਹੋਰ ਧਰਮ ਨੂੰ ਮੰਨਦੇ ਆ, ਮੈਂ ਉਹਦੀ ਗੱਲ ਨਹੀਂ, ਕਿਉਂਕਿ ਕੋਈ ਵੀ ਧਰਮ ਹੋਵੇ, ਧਰਮ ਦੇ ਵਿੱਚ ਇਹੋ ਜਿਹੇ ਬੰਦੇ ਜਿਹੜੇ ਉਹ ਕਿਸੇ ਧਰਮ ਦੇ ਨਹੀਂ ਹੁੰਦੇ ਕਿ ਦੂਸਰੇ ਧਰਮ ਦੇ ਵਿੱਚ ਜਾ ਕੇ ਉਹਨਾਂ ਦੇ ਅ, ਧਰਮ ਸਥਾਨ ਤੇ ਜਾ ਕੇ ਤੁਸੀਂ ਇਹੋ ਜਿਹੀਆਂ ਹਰਕਤਾਂ ਕਰੋ ਜਿੱਥੇ ਕਿ ਬੇਅਦਬੀ ਜਿਹੜੀ ਆ ਉਹ ਹੁੰਦੀ ਆ। ਸੋ ਇਹ ਲੋਕ ਜਿਹੜੇ ਉੱਥੇ ਸ਼ਾਮਾਂ ਨੂੰ ਡੇਲੀ ਚਰਚ ਲਾਉਂਦੇ ਸੀਗੇ। ਸੋ ਇਹ ਜਿਹੜੇ ਕੱਲ ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਆ, ਇਹਨਾਂ ਨੇ ਉਹਦਾ ਇੱਕ ਰੰਜਿਸ਼ ਲੈ ਕੇ ਕੋਈ ਨਾਲ ਦੀ ਨਾਲ ਇਹ ਲੋਕ ਇੱਥੇ ਸਮੈਕ ਵੇਚਦੇ ਆ, ਚਿੱਟੇ ਦਾ ਧੰਦਾ ਕਰਦੇ ਆ, ਉਹਦਾ ਵੀ ਜਿਹੜਾ ਇਹ ਜਿਹੜੇ ਇਹ ਸਾਡਾ ਏਰੀਆ, ਜਿਹੜੇ ਸਾਡੇ ਬਰਾਦਰੀ ਹੈ, ਇਹ ਵਿਰੋਧ ਕਰਦੇ ਆ ਕਿ ਇਹ ਲੋਕ ਬੰਦ ਕਰਨ। ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਇਹਨਾਂ ਨੇ ਕੱਲ ਜਿਹੜਾ ਕੰਮ ਕੀਤਾ ਵਾ, ਇਸ ਪਰਿਵਾਰ ਦੇ ਉੱਤੇ ਹਮਲਾ ਕੀਤਾ ਵਾ। ਇਸ ਏਰੀਏ ਦੇ ਜਿੰਨੇ ਵੀ ਚਿੱਟਾ ਵੇਚਣ ਵਾਲੇ ਸਮਗਲਰ ਸੀ, ਉਹਨਾਂ ਨੂੰ ਨਾਲ ਲਿਆ, ਨਾਲ ਲੈ ਕੇ ਇਸ ਘਰ 'ਚ ਡੇਢ ਦੋ ਸੌ ਬੰਦੇ ਨੇ ਕੱਲ ਹਮਲਾ ਕੀਤਾ ਵਾ। ਅ, ਗਨੀਮਤ ਇਹ ਰਹੀ ਆ ਕਿ ਇਸ ਪਰਿਵਾਰ ਦੇ ਵਿੱਚ ਕੋਈ ਅ, ਮੌਤ ਨਹੀਂ ਹੋਈ, ਕਿਉਂਕਿ ਉਹਨਾਂ ਦੇ ਕੋਲ ਦਾਤਰ ਸੀ, ਕੁਹਾੜੀਆਂ ਸੀ, ਵੱਖ-ਵੱਖ ਮਾਰੂ ਹਥਿਆਰਾਂ ਦੇ ਨਾਲ ਆਣ ਕੇ ਉਹਨਾਂ ਨੇ ਇਸ ਪਰਿਵਾਰ ਤੇ ਹਮਲਾ ਕੀਤਾ। ਜਿਹੜੀਆਂ ਔਰਤਾਂ ਸੀਗੀਆਂ, ਉਹਨਾਂ ਦੇ ਕੱਪੜੇ ਪਾੜ ਦਿੱਤੇ। ਇੰਨੀ ਜ਼ਿਆਦਾ ਬਿਪਤੀ ਕੀਤੀ ਕਿ ਇਹਨਾਂ ਲੋਕਾਂ ਨੂੰ ਦੇਸ਼ ਦੇ, ਪੰਜਾਬ ਦੇ ਕਾਨੂੰਨ ਦਾ ਜਿਹੜਾ ਉਹ ਕੋਈ ਇਹਨਾਂ ਤੋਂ ਡਰ ਨਹੀਂ ਆ, ਇਹ ਡਰ ਤੋਂ ਬਾਹਰ ਨੇ। ਲੇਕਿਨ ਮੈਂ ਜਦ ਮੈਨੂੰ ਇਸ ਘਟਨਾ ਦਾ ਪਤਾ ਲੱਗਿਆ, ਮੈਨੂੰ ਫੋਨ ਕੀਤਾ ਗਿਆ, ਮੈਂ ਐਸਐਚਓ ਅਜਨਾਲਾ ਸਰਦਾਰ ਮੁਖਤਾਰ ਸਿੰਘ ਨਾਲ ਗੱਲ ਕੀਤੀ। ਮੈਂ ਉਹਨਾਂ ਦਾ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਫੌਰੀ ਐਕਸ਼ਨ ਲਿਆ। ਉਹ ਪੰਜ ਸੱਤ ਮਿੰਟ ਦੇ ਵਿੱਚ ਅਗਰ ਉਹ ਇੱਥੇ ਨਾ ਪਹੁੰਚਦੇ ਤੇ ਸੌ ਪਰਸੈਂਟ ਇੱਥੇ ਇੱਕ ਦੋ ਮੌਤਾਂ ਜਿਹੜੀਆਂ ਉਹਨਾਂ ਨੇ ਕਰ ਜਾਣੀਆਂ ਸੀਗੀਆਂ। ਸੋ ਉਹਨਾਂ ਨੇ ਕੋਈ ਪੰਜ ਸੱਤ ਇਹ ਜਦੋਂ ਭੱਜ ਜਦੋਂ ਪੁਲਿਸ ਆਈ, ਇਹ ਭੱਜ ਗਏ ਆ, ਇਸ ਪਰਿਵਾਰ ਨੂੰ ਛੱਡ ਕੇ ਖੇਤਾਂ ਦੇ ਵਿੱਚ ਭੱਜੇ। ਉਹਨਾਂ ਨੇ ਖੇਤਾਂ ਦੇ ਵਿੱਚ ਆਪਣੀ ਗੱਡੀ ਵਾਹਣਾ 'ਚ ਲਾ ਕੇ ਉਹਨਾਂ ਨੇ ਪੰਜ ਸੱਤ ਲੋਕਾਂ ਨੂੰ ਫੜਿਆ ਔਰ ਉਹ ਜਿਹੜੇ ਆ ਅੰਦਰ ਆ। ਲੇਕਿਨ ਜਿਹੜੇ ਬਾਹਰ ਨੇ, ਜਿਹੜੇ ਇਸ ਪਿੰਡ ਦੇ ਵਾਸੀ ਆ ਕੁਛ, ਜਿਸ ਤਰ੍ਹਾਂ ਸਾਥੀ ਨੇ ਦੱਸਿਆ ਵਾ ਕਿ ਲਾਭ ਲਾਭਾ ਕਰਕੇ ਆ ਕੋਈ, ਉਹ ਮੁੱਖ ਦੋਸ਼ੀ ਆ, ਉਹਦੇ ਨਾਲ ਉਹਦੇ ਜਿਹੜੇ ਪਰਿਵਾਰ ਦੇ ਜੀ ਆ ਜਿਨ੍ਹਾਂ ਨੇ ਸਾਰਾ ਕਾਂਡ ਰਚਿਆ ਵਾ। ਔਰ ਉਹ ਹੁਣ ਇਹਨਾਂ ਨੂੰ ਧਮਕੀਆਂ ਦੇ ਰਹੇ ਨੇ ਕਿ ਜਿਹੜਾ ਬਾਕੀ ਰਹਿ ਗਿਆ ਵਾ ਉਹ ਵੀ ਭੰਨਣਾ ਹੈ, ਉਹ ਵੀ ਵੱਢਾਂਗੇ ਤੇ ਤੁਹਾਡੇ ਜੀਆਂ ਨੂੰ ਵੱਢ ਕੇ ਤੁਹਾਨੂੰ ਦਿਖਾਵਾਂਗੇ ਵੀ ਅਸੀਂ ਕੀ ਕਰ ਸਕਦੇ ਹਾਂ, ਤੁਸੀਂ ਸਾਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਡੱਕ ਨਹੀਂ ਸਕਦੇ। ਮੈਂ ਪਹਿਲਾਂ ਤਾਂ ਮੈਂ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੌਕੇ ਤੇ ਫੌਰੀ ਆਣ ਕੇ ਸਾਰਾ ਕੰਮ ਕੀਤਾ ਵਾ। ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਇਹ ਜਿਹੜੇ ਦੋਸ਼ੀ ਆ, ਇਹਨਾਂ ਨੂੰ ਜਿਹੜੇ ਰਹਿੰਦੇ ਆ, ਇਹਨਾਂ ਨੂੰ ਫੜ ਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ ਤੇ ਪਰਿਵਾਰ ਨੂੰ ਜਿਹੜਾ ਉਹ ਇਨਸਾਫ ਦਵਾਇਆ ਜਾਵੇ।
ਕੱਲ ਸਾਨੂੰ ਇਤਲਾਹ ਮਿਲੀ ਸੀ ਕਿ ਸਾਡੇ ਐਸਐਚਓ ਅਜਨਾਲਾ ਇੰਸਪੈਕਟਰ ਮੁਖਤਿਆਰ ਸਿੰਘ ਨੂੰ ਕਿ ਪਿੰਡ ਧਾਰੀਵਾਲ ਕਲੇਰ ਕਿਤੇ ਦੋ ਅ, ਪਾਰਟੀਆਂ ਦਾ ਪਹਿਲਾਂ ਝਗੜਾ ਕਿਤੇ ਬਾਹਰ ਵਿਆਹ ਵਿਆਹ ਦੇ ਵਿੱਚ ਹੋਇਆ। ਬਾਅਦ ਚ ਇੱਕ ਪਾਰਟੀ ਇਕੱਠੇ ਹੋ ਕੇ ਤੇ ਉੱਥੇ ਉਹਨਾਂ ਨੇ ਭੰਨ ਤੋੜ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਸੇ ਵਕਤ ਹੀ ਤੁਰੰਤ ਜਿਹੜਾ ਪੁਲਿਸ ਨੇ ਮੁਸਤੈਦੀ ਨਾਲ ਕਾਰਵਾਈ ਕਰਦਿਆਂ ਰੇਡ ਕੀਤਾ ਤੇ ਰੇਡ ਕਰਕੇ ਜਿਹੜੇ ਨੇ ਉਹ ਛੇ ਬੰਦੇ ਰਾਉਂਡ ਅਪ ਕੀਤੇ ਤੇ ਇਹਨਾਂ ਦੇ ਜਾਣ ਤੋਂ ਪਹਿਲਾਂ ਉਹ ਥੋੜੀ ਜਿਹੀ ਬਦਮਾਸ਼ੀ ਕਰ ਚੁੱਕੇ ਸੀ, ਜਿਹਦੇ ਤਹਿਤ ਅਸੀਂ ਤੁਰੰਤ ਪੀੜਤ ਪਰਿਵਾਰ ਦਾ ਬਿਆਨ ਲੈ ਕੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਜਿਹੜਾ ਵਾ ਉਹ ਦਰਜ ਕਰ ਦਿੱਤਾ ਹੈ, ਜਿਹਦੇ ਛੇ ਬੰਦੇ ਅਸੀਂ ਅਰੈਸਟ ਕਰ ਲਏ ਨੇ। ਜਿਹੜੇ ਬਾਕੀ ਅਰੈਸਟ ਕਰਨ ਵਾਲੇ, ਬਹੁਤ ਛੇਤੀ ਅਸੀਂ ਅਰੈਸਟ ਕਰਨਾ। ਅਜੇ ਤੱਕ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਜੀ। ਜੇ ਅਗਰ ਜੇ ਕੋਈ ਆਏਗੀ ਤਾਂ ਤੁਹਾਨੂੰ ਪਤਾ ਹੈ ਜੋ ਹਾਲਾਤ ਚੱਲ ਰਹੇ ਨੇ, ਕਿਸੇ ਨੂੰ ਵੀ ਇਸ ਮਾਮਲੇ ਵਿੱਚ ਬਖਸ਼ਿਆ ਨਹੀਂ ਜਾਏਗਾ। ਜਿਹੜਾ ਪੰਜਾਬ ਸਰਕਾਰ ਆ, ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਪੂਰੀ ਤਰ੍ਹਾਂ ਕਾਮਯਾਬ ਕਰਨ ਵਾਸਤੇ ਪੰਜਾਬ ਪੁਲਿਸ ਜਿਹੜੀ ਆ ਹਮੇਸ਼ਾ ਜਿਹੜੀ ਆ ਉਹ ਆਪਣੀ ਜਿਹੜੀ ਡਿਊਟੀ ਨਿਭਾ ਕੇ ਪੂਰੀ ਕਰਦੀ ਰਹੇਗੀ ਤੇ ਜੇਕਰ ਕੋਈ ਵੀ ਨਸ਼ਾ ਵੇਚਣ ਵਾਲਾ ਜਾਂ ਜਾਂ ਕੋਈ ਇਹੋ ਜਿਹੇ ਝਗੜੇ ਨਾਲ ਸੰਬੰਧਿਤ ਕੋਈ ਮਾਮਲਾ ਸਾਹਮਣੇ ਆਵੇਗਾ ਤਾਂ ਤੁਰੰਤ ਕਾਨੂੰਨ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇ।